ਜਾਨਵਰਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਾਨਵਰਾਂ ਤੇ ਅਤਿਆਚਾਰ ਬੰਦ ਕਰੋ।
Anti Crime and Animal Protection Association ਨੇ ਹੋਮ ਟੂ ਐਨੀਮਲ ਸੰਸਥਾ ਦੇ ਸਹਿਯੋਗ ਦੇ ਨਾਲ ਐਸੋਸੀਏਸ਼ਨ ਦੇ ਚੇਅਰਮੈਨ ਡਾਕਟਰ ਰੋਹਨ ਮਹਿਰਾ ਦੀ ਅਗਵਾਈ ਦੇ ਹੇਠ ਅੰਮ੍ਰਿਤਸਰ ਨੋਵਲਟੀ ਚੌਂਕ ਦੇ ਵਿੱਚ ਪਸ਼ੂਆਂ ਨੂੰ ਪਿਆਰ ਕਰਨ ਦਾ ਸੁਨੇਹਾ ਦਿੱਤਾ ਤੇ ਲੋਕਾਂ ਨੂੰ ਪਸ਼ੂਆਂ ਦੇ ਪ੍ਰਤੀ ਜਾਗਰੂਕ ਕੀਤਾ। ਡਾਕਟਰ ਰੋਹਨ ਮਹਿਰਾ ਨੇ ਦੱਸਿਆ ਕਿ ਇਹਨਾਂ ਨੂੰ ਵੀ ਸਾਡੇ ਵਾਂਗ ਹੀ ਦਰਦ ਮਹਿਸੂਸ ਹੁੰਦਾ ਹੈ। ਸਾਨੂੰ ਇਹਨਾਂ ਬੇਜ਼ੁਬਾਨ ਪਸ਼ੂਆਂ ਤੇ ਕਿਸੇ ਤਰ੍ਹਾਂ ਦਾ ਵੀ ਤਸ਼ੱਦਦ ਨਹੀਂ ਕਰਨਾ ਚਾਹੀਦਾ। ਅੱਜ ਕੱਲ੍ਹ ਕਈ ਲੋਕ ਇਹਨਾਂ ਬੇਜ਼ੁਬਾਨ ਪਸ਼ੂਆਂ ਤੇ ਵੱਖ-ਵੱਖ ਤਰੀਕਿਆਂ ਦੇ ਨਾਲ ਤਸ਼ੱਦਦ ਕਰ ਰਹੇ ਹਨ ਅਤੇ ਇਸ ਕਰਕੇ ਉਹ ਲੋਕਾਂ ਨੂੰ ਅਪੀਲ ਕਰਦੇ ਹਨ ਕਿ ਆਪਣੇ ਬੱਚਿਆਂ ਨੂੰ ਪਸ਼ੂਆਂ ਦੇ ਪ੍ਰਤੀ ਜਾਗਰੂਕ ਕਰਨ ਅਤੇ ਕਿ ਬੱਚਿਆਂ ਦੇ ਵਾਂਗ ਹੀ ਇਹਨਾਂ ਪਸ਼ੂਆਂ ਦਾ ਵੀ ਪਾਲਣ ਪੋਸ਼ਣ ਕਰਨਾ ਚਾਹੀਦਾ ਹੈ।
मेरा नाम अभिषेक है, मैं 12th class में हूँ, स्प्रिंगडेल सीनियर स्कूल, और मैं आज सर के साथ मिलके एक रैली मार्च निकालने लगे हैं against animal cruelty. And first of all, I am very much grateful जो जो यहाँ पे अपना फ्री टाइम निकाल के आए हैं, and I am very much obliged for them. हमारा main agenda is animal sensitive society बनाना। लोग बहुत ज़्यादा अत्याचार करते हैं, जितना भी हमने देखा है, जैसे भी केसेस आते हैं, बहुत ज़्यादा क्रुएलिटी के केसेस आते हैं, हमें उनको कम करना है एंड अगर हम इकट्ठे होंगे तभी हम वो कर सकते हैं। एंड मैं सर का तो स्पेशल thanks करूँगा, he been a great support to us. And
कितने स्टूडेंट ने हिस्सा लिया?
अभी तो 40 हैं, but we expect more in future and हम चाहते हैं कि ये बढ़ें। हम जितने भी स्टूडेंट्स हैं, जो भी हमें ज्वाइन करना चाहते हैं, हमें विज़िट करो, हमें कॉल करो, प्लीज़ हमें ज्वाइन करो।
या अपील क्या करना चाहते हैं?
एनिमल क्रुएलिटी कम हो।
ਸਰ, ਇਹ ਜਿਹੜਾ ਇੱਕ ਰੋਡ ਮਾਰਚ ਕੱਢਿਆ ਜਾ ਰਿਹਾ ਬੱਚਿਆਂ ਵੱਲੋਂ, ਹੋਮ ਟੂ ਐਨੀਮਲਸ ਜਿਹੜੇ ਆ, ਉਹਨਾਂ ਨੇ ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ, ਜੋ ਕਿ ਸਾਡੀ ਸੰਸਥਾ ਹੈ, ਉਹਨਾਂ ਨਾਲ ਮਿਲ ਕੇ ਕੱਢਿਆ ਹੈ। ਨੋਵਲਟੀ ਚੌਂਕ ਤੋਂ ਫੋਰੈਸਟ ਚੌਂਕ ਵੱਲ ਜਿਹੜਾ ਹੈ ਰੋਡ ਮਾਰਚ ਕੱਢਿਆ ਜਾਏਗਾ ਔਰ ਲੋਕਾਂ ਨੂੰ ਜਿਹੜਾ ਉਹ ਜਾਗਰੂਕ ਕੀਤਾ ਜਾਏਗਾ ਐਨੀਮਲਸ ਦੇ ਰਿਲੇਟਡ।
ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਸਰ, ਸੰਦੇਸ਼ ਇਹ ਹੈ ਕਿ ਜਿਹੜੇ ਵੀ ਲੋਕ ਐਨੀਮਲਸ ਤੇ ਅਤਿਆਚਾਰ ਕਰਦੇ ਨੇ, ਉਹਨਾਂ ਨੂੰ ਆਪਾਂ ਇਹ ਸੰਦੇਸ਼ ਦੇ ਰਹੇ ਕਿ ਉਹਨਾਂ 'ਚ ਵੀ ਇੱਕ ਜ਼ਿੰਦਗੀ ਹੈ, ਫੀਲਿੰਗਸ ਹੁੰਦੀਆਂ ਤੇ ਅਸੀਂ ਆਪਣੇ ਫਾਇਦੇ ਲਈ ਕਿਸੇ ਨੂੰ ਨੁਕਸਾਨ ਨਾ ਪਹੁੰਚਾਈਏ।
ਕਿੰਨੇ ਕੁ ਬੱਚਿਆਂ ਨੇ ਹਿੱਸਾ ਲਿਆ?
ਸਰ, ਇਹ ਤੋਂ 40 ਟੂ 50 ਜਿਹੜੇ ਆ ਉਹ ਬੱਚੇ ਜਿਹੜੇ ਹੋਮ ਟੂ ਐਨੀਮਲਸ ਤੇ ਉਹ ਸਾਡੇ ਨਾਲ ਰਿਲੇਟ ਕਰ ਰਹੇ ਨੇ ਔਰ ਹਿੱਸਾ ਲਿਆ ਉਹਨਾਂ ਨੇ। ਔਰ ਸਾਡੀ ਜਿਹੜੀ NGO anti crime animal protection, ਸਾਡੇ ਵੀ 40 ਤੋਂ 50 ਜਿਹੜੇ ਮੈਂਬਰਸ ਹੈਗੇ ਨੇ ਵਿੱਚ।
ਇਹ ਬੱਚੇ ਅੰਮ੍ਰਿਤਸਰ ਤੋਂ ਨੇ ਜਾਂ ਬਾਹਰੋਂ?
ਜੀ, ਸਾਰੇ ਬੱਚੇ ਜਿਹੜੇ ਅੰਮ੍ਰਿਤਸਰ ਤੋਂ ਨੇ, ਸਾਰੇ ਜਿਹੜੇ ਸਟੂਡੈਂਟਸ ਨੇ। ਔਰ ਅਸੀਂ ਖੁਸ਼ ਹੁੰਦੇ ਹਾਂ ਕਿ ਸਟੂਡੈਂਟਸ ਜਿਹੜੇ ਅੱਗੇ ਵੱਧ ਰਹੇ ਨੇ, ਇਹ ਇਨੀਸ਼ੀਏਟਿਵ ਲੈ ਰਹੇ ਨੇ ਕਿ ਐਨੀਮਲਸ ਵਾਸਤੇ, ਕਿ ਉਹਨਾਂ ਨੂੰ ਵੀ ਇੱਕ ਬਿਹਤਰ ਜ਼ਿੰਦਗੀ ਦਿੱਤੀ ਜਾਵੇ।
ਬਹੁਤ ਸਾਰੇ ਐਨੀਮਲ ਲਵਰਸ ਨੇ ਜਿਹੜੇ ਉਹ ਪ੍ਰੋਟੈਸਟ ਤਾਂ ਕਰਦੇ ਨੇ, ਪਰ ਕੋਈ ਹੱਲ ਨਹੀਂ ਹੁੰਦਾ।
ਸਰ, ਹੱਲ ਜਿਹੜੀ ਹੈ ਉਹ ਇੱਕ ਇਨੀਸ਼ੀਏਟਿਵ ਲੈਣਾ ਪੈਂਦਾ ਵੈ, ਲੋਕਾਂ ਨੂੰ ਅੱਗੇ ਵਧਣਾ ਪੈਂਦਾ ਹੈ। ਜੇ ਤੇ ਅਸੀਂ ਸਮਝਾ ਰਹੇ ਹਾਂ, ਅੱਗੇ ਜਿਹੜੇ ਲੋਕਾਂ ਉਹਨਾਂ ਨੂੰ ਵੀ ਰਿਸਪੌਂਸ ਕਰਨਾ ਪੈਂਦਾ ਕਿ ਜੇ ਕੋਈ ਸਮਝਾ ਰਿਹਾ, ਆਪਾਂ ਉਹਨਾਂ ਨੂੰ ਸਮਝੀਏ, ਉਹਨਾਂ ਦੇ ਜਿਹੜੇ ਬੈਨੀਫਿਟਸ ਹੈ ਉਹ ਦੇਖੀਏ ਕਿ ਐਨੀਮਲਸ ਦੇ ਵੀ ਕੁਝ ਬੈਨੀਫਿਟਸ ਹੈਗੇ। ਜਿੱਦਾਂ ਕੋਈ ਡਿਪਰੈਸ਼ਨ ਵਿੱਚ ਜਾਂ ਕੁਝ ਵੀ ਹੈ, ਡੋਗ ਅਗਰ ਪਾਲੋ ਤੇ ਉਹ ਸਾਨੂੰ ਡਿਪਰੈਸ਼ਨ ਤੋਂ ਹੀਲ ਕਰਦਾ ਵਾ। ਸੋ ਇਸ ਲਈ ਆਪਾਂ ਕਹਿੰਦੇ ਹਾਂ ਕਿ ਐਨੀਮਲਸ ਵੀ ਇੱਕ ਵਧੀਆ, ਲਾਈਕ ਉਹਨਾਂ ਦਾ ਵੀ ਜੀਵਨ ਹੋਣਾ ਚਾਹੀਦਾ ਵਾ।
Rohan Mehra, Chairman, Anti Crime Animal Protection Association। ਮੇਰੇ ਨਾਲ ਹੋਮ ਟੂ ਐਨੀਮਲਸ ਜਿਹੜੀ ਇੱਕ ਸੰਸਥਾ ਸਟੂਡੈਂਟਸ ਵੱਲੋਂ ਬਣਾਈ ਗਈ ਆ, ਉਹਨਾਂ ਦੇ ਫਾਊਂਡਰ ਜਿਹੜੇ ਅਭਿਸ਼ੇਕ ਜੀ ਨੇ, ਤੇ ਬਹੁਤ ਹੀ ਅੱਛਾ ਇਨੀਸ਼ੀਏਟਿਵ ਜਿਹੜਾ ਵਾ ਇਹ ਸਟੂਡੈਂਟਸ ਵੱਲੋਂ ਸਟਾਰਟ ਕੀਤਾ ਗਿਆ ਵਾ ਕਿ ਅਸੀਂ ਜਾਗਰੂਕ ਕਰਨਾ ਚਾਹੁੰਦੇ ਹਾਂ ਲੋਕਾਂ ਨੂੰ, ਜਿਹੜਾ ਅੱਜ ਕੱਲ ਦੇਖਦੇ ਹਾਂ ਕਿ ਸੜਕ ਤੇ ਜਾਂ ਫਿਰ ਅਲੱਗ-ਅਲੱਗ ਜਗ੍ਹਾ ਤੇ, ਘਰਾਂ ਦੇ ਵਿੱਚ ਵੀ ਕਈ ਜਗ੍ਹਾ ਤੇ ਜਿਹੜਾ ਵਾ ਅਤਿਆਚਾਰ ਕੀਤਾ ਜਾ ਰਿਹਾ। ਤੇ ਅਸੀਂ ਪਸ਼ੂਆਂ ਤੇ ਤੁਹਾਨੂੰ ਕਾਫੀ ਸਾਲਾਂ ਤੋਂ ਇਸ ਚੀਜ਼ ਤੇ ਤੁਹਾਨੂੰ ਵੀ ਪਤਾ ਵਾ ਵੀ ਅਸੀਂ ਫਾਈਟ ਕਰ ਰਹੇ ਹਾਂ ਵੀ ਕਿਸ ਤਰੀਕੇ ਦੇ ਨਾਲ ਅਤਿਆਚਾਰ ਜਿਹੜਾ ਰੋਕਿਆ ਜਾਏ। ਇਹ ਇੱਕ ਨਵੀਂ ਸ਼ੁਰੂਆਤ ਜਿਹੜੀ ਬੱਚਿਆਂ ਵੱਲੋਂ ਕੀਤੀ ਗਈ ਹੈ, ਮੈਂ ਇਹਨਾਂ ਦੀ ਬਹੁਤ ਹੀ ਸ਼ਲਾਘਾ ਕਰਦਾ ਵਾਂ, ਕਿਉਂਕਿ ਇੱਕ ਜਦੋਂ ਯੂਥ ਅੱਗੇ ਆਂਦੀ ਹੈ ਤੇ ਮੈਂ ਕਹਾਂਗਾ ਅੱਗੇ ਜਿਹੜਾ ਹੁਣ ਐਨੀਮਲਸ ਦੇ ਰਿਲੇਟਡ ਜਿਹੜਾ ਵਾ ਸਾਨੂੰ ਰਵੱਈਆ ਚੇਂਜ ਕਰਨਾ ਪਏਗਾ। ਅਸੀਂ ਸੜਕਾਂ ਤੇ ਦੇਖਦੇ ਹਾਂ, ਘੋੜਿਆਂ ਦੇ ਉੱਪਰ ਵਜਨ ਜ਼ਿਆਦਾ ਲੱਦਿਆ ਹੁੰਦਾ ਹੈ, ਡੇਅਰੀ ਵਾਲੇ ਜਦੋਂ ਗਊਆਂ ਬੁੱਢੀਆਂ ਹੋ ਜਾਂਦੀਆਂ ਨੇ, ਬਾਹਰ ਕੱਢ ਦਿੰਦੇ ਨੇ। ਜਿਸ ਜਗ੍ਹਾ ਦੇ ਵਿੱਚ ਕੁੱਤੇ ਜ਼ਿਆਦਾ ਨੇ, ਉੱਥੇ ਕੁੱਤਿਆਂ ਨੂੰ ਡੰਡੇ ਮਾਰੇ ਜਾਂਦੇ ਨੇ, ਤੇਜ਼ਾਬ ਪਾਇਆ ਜਾਂਦਾ ਹੈ। ਬਹੁਤ ਸਾਰੇ ਇਹੋ ਜਿਹੀਆਂ ਘਿਨੌਣੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ ਤੇ ਮੈਂ ਇਸ ਇਨੀਸ਼ੀਏਟਿਵ ਨੂੰ ਇਹਨਾਂ ਦਾ thanks ਕਰਨਾ ਚਾਹਾਂਗਾ। ਹੋਮ ਟੂ ਐਨੀਮਲ ਜਿਹੜੀ ਐਨਜੀਓ ਹੈ, ਮੈਂ ਹਮੇਸ਼ਾ ਹੀ ਸ਼ੁਰੂ ਤੋਂ, ਭਾਵੇਂ ਅੰਮ੍ਰਿਤਸਰ ਹੈ, ਪੂਰੇ Punjab ਦੇ ਵਿੱਚ ਇਹੋ ਜਿਹੀਆਂ ਸੰਸਥਾਵਾਂ ਨੂੰ ਸ਼ੁਰੂ ਤੋਂ ਹੀ ਜਿਹੜਾ ਸਮਰਥਨ ਦਿੱਤਾ ਵਾ, ਤੇ ਅੱਜ ਤੋਂ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਇਹ ਸੰਸਥਾ ਨੂੰ ਕਿਤੇ ਵੀ ਅਗਰ ਸਾਡੀ ਜ਼ਰੂਰਤ ਪੈਂਦੀ ਹੈ ਤੇ ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਨਾਲ ਖੜੇ ਆ। ਤੇ ਇਹੋ ਜਿਹੇ ਕੰਮ ਜਿਹੜੇ ਆ ਇਹਨਾਂ ਨੇ ਸ਼ੁਰੂਆਤ ਕੀਤੀ ਅਵੇਅਰਨੈਸ ਦੀ, ਅੱਜ ਆ ਜਿਹੜਾ ਛੋਟਾ ਅਵੇਅਰਨੈਸ ਪ੍ਰੋਗਰਾਮ ਅਸੀਂ ਸਟਾਰਟ ਕੀਤਾ ਵਾ, ਤੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੀ ਯੂਥ, ਅੱਜ 40 ਦੇ ਹਿਸਾਬ ਨਾਲ ਬੱਚੇ ਆ, ਕੱਲ ਨੂੰ 4000 ਵੀ ਹੋ ਸਕਦੇ, 40,000 ਵੀ ਹੋ ਸਕਦੇ। ਮੈਂ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ ਕਰਨਾ ਚਾਹਾਂਗਾ ਇਹਨਾਂ ਦੀ ਪੂਰੀ ਟੀਮ ਨੂੰ, ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਨਾ ਵਾ ਕਿ ਜਿਹੜਾ ਅਤਿਆਚਾਰ ਹੈ ਪਸ਼ੂਆਂ ਦੇ ਉੱਪਰ ਬੰਦ ਕੀਤਾ ਜਾਏ, ਕਿਉਂਕਿ ਬਹੁਤ ਸਾਰੀਆਂ ਜਿਹੜੇ ਪਸ਼ੂ ਨੇ ਜਾਂ ਜਾਨਵਰ ਨੇ, ਤੁਹਾਡੀਆਂ ਛੋਟੀਆਂ-ਛੋਟੀਆਂ ਚੀਜ਼ਾਂ ਕਰਕੇ ਬਹੁਤ ਸਾਰਾ ਜਿਹੜਾ ਤਸ਼ੱਦਦ ਜਿਹੜਾ ਵਾ ਉਹਨਾਂ ਨੂੰ ਸਹਿਣਾ ਪੈਂਦਾ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।